ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰਾਮੂਵਾਲਾ, ਨੇੜੇ ਬੁੱਟਰ ਤੇ ਜ਼ਿਲ੍ਹਾ ਮੋਗਾ। ਬਾਈ ਕੋਲ ਟੌਪ ਟੌਪ ਦੀਆਂ ਵੱਛੀਆਂ ਚਾਰ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਐਡ ਕਰਾਉਣੀ ਹੈ ਤਾਂ ਆਪਣਾ ਬੈਕ ਸਾਈਡ ਦੇ ਸਕਰੀਨ ਤੇ ਨੰਬਰ ਵੀ ਚੱਲਦਾ, ਬਾਕੀ ਆਪਾਂ ਦੱਸ ਵੀ ਦਿੱਤਾ ਜੀ ਤੁਹਾਨੂੰ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ?
ਨਾਮ ਭਗਵੰਤ ਸਿੰਘ ਜੀ, ਪਿੰਡ ਰਾਮੂਵਾਲਾ ਹਰਚੋਕਾ।
ਹਾਂਜੀ।
ਜ਼ਿਲ੍ਹਾ ਮੋਗਾ।
ਠੀਕ ਹੈ, ਨੇੜੇ ਬੁੱਟਰ।
ਨੇੜੇ ਬੁੱਟਰ।
ਹੋਰ ਕਿਹੜੇ ਕਿਹੜੇ ਪਿੰਡ ਪੈਂਦੇ ਜੀ ਨੇੜੇ?
ਇੱਧਰ ਵੱਡਾ ਰਾਮੂਵਾਲਾ ਆ ਗਿਆ ਜੀ, ਧੂੜਕੋਟ ਆ ਗਿਆ।
ਠੀਕ ਹੈ ਜੀ।
ਤੇ ਰਣੀਆਂ ਜੀ।
ਠੀਕ ਹੈ ਜੀ।
ਹਾਂਜੀ।
ਹਾਂਜੀ ਵੀ ਪਹਿਲੀ ਬੱਛੀ ਦੀ ਜਾਣਕਾਰੀ ਦਿਓ, ਕਿੰਨੇ ਚਿਰ ਦੀ ਉਮਰ ਹੈ ਇਹਦੀ?
ਇਹ ਬਾਈ ਹੈਗੀ ਆ 5 ਕੁ ਮਹੀਨਿਆਂ ਦੀ।
5 ਕੁ ਮਹੀਨੇ ਦੀ?
ਹੂੰ।
ਹਾਂਜੀ, ਰੇਟ ਦੱਸ ਦਿਓ ਜੀ ਪਹਿਲਾਂ ਇਹਦਾ।
ਰੇਟ ਬਾਈ ਫੋਨ ਤੇ ਕਰਾਂਗੇ ਜੀ।
ਰੇਟ ਫੋਨ ਤੇ ਕਰੋਗੇ?
ਹਾਂਜੀ ਹਾਂਜੀ।
ਠੀਕ ਹੈ ਜੀ, ਮਾੜੀ ਝੋਲੀ ਦਿਖਾਓਗੇ ਜੀ?
ਝੋਲੀ ਦਿਖਾ ਦਿੰਦੇ ਹਾਂ।
ਲਓ ਜੀ, ਚੈੱਕ ਕਰ ਸਕਦੇ, ਚਾਰੇ ਥਣ ਨਿਖੜਵੇਂ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ, ਠੀਕ ਹੈ ਜੀ। ਚੈੱਕ ਕਰ ਸਕਦੇ ਹੋ, ਤੋਰ ਦੋ ਭਰਾ ਨੂੰ ਮਾੜਾ ਜਿਹਾ।
ਹੈ ਨਹੀਂ ਕਿਸੇ ਦੀ।
ਜੇ ਬਾਈ ਕਿਸੇ ਨੇ ਇਕੱਠੀਆਂ ਲੈ ਕੇ ਆਣੇ ਤਾਂ ਰੇਟ ਜਾਇਜ਼ ਹੋ ਜਾਊਗਾ ਇਹ ਵੀ?
ਹਾਂ ਬਾਈ ਹਾਂ।
ਠੀਕ ਆ, ਜੇ ਇਕੱਠੀਆਂ ਲੈ ਕੇ ਆਣੇ ਭਰਾ
ਫੇਰ ਕਰ ਦਿਆਂਗੇ ਲੈਸ ਆਪਾਂ, ਕੋਈ ਨਹੀਂ।
ਕਰ ਲੂਗਾ, ਠੀਕ ਹੈ ਜੀ, ਜਾਇਜ਼ ਕਰ ਲੂਗਾ। ਠੀਕ ਹੈ ਜੀ, ਬਾਕੀ ਰੇਟ ਫੋਨ ਤੇ ਦੱਸ ਰਿਹਾ ਬਾਈ, ਕਹਿੰਦਾ ਜੇ ਇਕੱਠੀਆਂ ਲੈ ਕੇ ਆਣੀਆਂ ਬਾਈ ਕਹਿੰਦਾ ਆਪਾਂ ਚਾਰੇ ਇਕੱਠੀਆਂ ਹੀ ਦੇ ਦਾਂਗੇ, ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ, ਤੋਰਾ ਤੋਰਾ ਕਰਮ ਵਾਲੀ ਦਾ, ਪਿੱਠ ਪੂੜਾ ਤੁਹਾਡੇ ਸਾਹਮਣੇ ਆ, ਫੇਸ ਕੁਆਲਿਟੀ, ਠੀਕ ਹੈ ਜੀ। ਹਾਂਜੀ ਬਾਈ, ਦੂਜੀ ਵੱਛੀ ਦੀ ਜਾਣਕਾਰੀ ਦਿਓ ਜੀ।
ਇਹ ਹੈਗੀ ਆ ਜੀ 9 ਮਹੀਨਿਆਂ ਦੀ ਵੱਛੀ।
ਠੀਕ ਆ।
ਹਾਂਜੀ।
ਠੀਕ ਹੈ, ਇਹਦਾ ਰੇਟ ਵੀ?
ਇਹ ਫੋਨ ਤੇ ਹੀ ਕਰਾਂਗੇ ਜੀ ਰੇਟ ਸਾਰਿਆਂ ਦੇ।
ਸਾਰਿਆਂ ਦੇ ਫੋਨ ਤੇ ਕਰੋਗੇ?
ਹਾਂ, ਸਾਰਿਆਂ ਦੇ ਫੋਨ ਤੇ ਕਰਾਂਗੇ।
ਠੀਕ ਹੈ, ਜਾਇਜ਼ ਹੀ ਹੋਣਗੇ ਨਾ?
ਹਾਂ ਹਾਂ ਬਾਈ, ਜਾਇਜ਼ ਹੀ ਹੋਣਗੇ, ਜਮਾਂ ਜਾਇਜ਼।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ। ਬਾਈ ਝੋਲੀ ਦਿਖਾ ਦਿਓ ਜੀ, ਥਣ ਫੜ ਲਓ ਪੂਛ ਮਾੜੀ ਜੀ। ਬਹੁਤ ਸੋਹਣਾ ਥਣ ਲੱਗਾ ਕਰਮਾਂ ਵਾਲੀ ਦੇ। ਥੋੜਾ ਜਿਹਾ ਕਰ ਜਾਂਦੀਆਂ, ਡਰ ਜਾਂਦੀਆਂ। ਬਸ ਬਸ ਬਸ।
ਬਾਣੀ ਟੱਪਦੀ।
ਬੱਚੇ, ਕੋਈ ਗੱਲ ਨਹੀਂ। ਠੀਕ ਹੈ ਜੀ, ਤੋਰ ਦੋ ਭਰਾ ਇਹਨੂੰ ਵੀ। ਲੋ ਜੀ, ਚਾਰੇ ਥਣ ਆ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ। ਬਾਕੀ ਥੋੜੇ ਡਰ ਜਾਂਦੇ ਆ ਪਸ਼ੂ। ਖੁੱਲੇ ਆਈ ਆ ਬਾਈ, ਖੁੱਲੀ ਆਈ ਆ ਇਹ?
ਹਾਂ ਹਾਂ।
ਠੀਕ ਆ, ਫਾਰਮ ਚੋਂ ਬਾਈ ਦੀਆਂ ਖਰੀਦੀਆਂ ਵੀਆਂ। ਬਾਈ ਦਾ ਵਪਾਰ ਦਾ ਕੰਮ ਆ ਭਰਾ, ਠੀਕ ਹੈ ਨਾ। ਲੋ ਜੀ, ਬੰਨ੍ਹ ਦੋ ਭਰਾ
ਬਸ।
ਲੋ ਜੀ, ਚੈੱਕ ਕਰ ਸਕਦੇ, ਬੰਨ੍ਹ ਦੋ ਜੀ। ਬਾਈ ਦਾ ਨੰਬਰ ਭਰਾ ਸਕਰੀਨ ਤੇ ਲਾਉਣੇ ਆਪਾਂ, ਤੁਹਾਨੂੰ ਪਤਾ ਹੀ ਆ, ਜਿਹੜਾ ਆਪਾਂ ਨੰਬਰ ਬੋਲਦੇ ਹੁੰਦੇ ਆ, ਆਪਾਂ ਤਾਂ ਵੀਡੀਓ ਦੀ ਖਾਤਰ ਹੀ ਬੋਲਦੇ ਹੁੰਦੇ ਆ। ਕਈ ਭਰਾ ਆਪਾਂ ਨੂੰ ਲਾ ਲੈਂਦੇ ਫੋਨ, ਅਗਲਾ ਕਹਿੰਦਾ ਬਾਈ ਬੱਸੀਆਂ ਦਾ ਕੀ ਰੇਟ ਆ ਨਾ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾਵਾਂਗੇ। ਹਾਂਜੀ ਬਾਈ, ਤੀਜੀ ਬੱਸੀ ਦੀ ਜਾਣਕਾਰੀ ਦਿਓ ਜੀ।
ਤੀਜੀ ਬਾਈ ਇਹ ਸੇਮ ਹੀ ਆ ਤਿੰਨੇ।
ਹਾਂਜੀ।
ਉਮਰ ਵੀ ਇਹਨਾਂ ਦੀ ਇੱਕੋ ਹੀ ਹੈ ਤਿੰਨਾਂ ਦੀ।
ਠੀਕ ਹੈ ਜੀ।
ਹਾਂਜੀ ਹਾਂ, ਦੰਦੋਂ ਖੀਰੀਆਂ।
ਹਾਂਜੀ।
ਫੋਟ ਸ਼ੰਕ ਕਿਸੇ ਦੇ ਨਹੀਂ ਹੋਊ ਭੋਰਾ ਵੀ।
ਠੀਕ ਹੈ ਜੀ।
ਹਾਂਜੀ ਹਾਂ।
ਲਓ ਭਰਾ, ਪਹਿਲਾਂ ਤਾਂ ਫੇਸ ਚੈੱਕ ਕਰ ਲਓ, ਫਿਰ ਇਹਦੀ ਮਾੜੀ ਜਿਹੀ ਆਪਾਂ ਝੋਲੀ ਦੇਖ ਲੈਣਾ, ਮਾੜਾ ਘੂਰ ਹੀ ਲਓ ਬਸ, ਪਿੱਛੇ ਪੂਛ ਨਾ ਫੜਿਓ, ਫਿਰ ਪੂਛ ਨਾਲ ਡਰ ਜਾਂਦੀਆਂ। ਲਓ ਜੀ, ਚੈੱਕ ਕਰ ਸਕਦਾ, ਚਾਰ ਹੀ ਥਣ ਭਰਾ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ। ਇਹਦਾ ਰੇਟ ਬਾਈ?
ਫੋਨ ਤੇ ਹੀ ਕਰਾਂਗੇ, ਫੋਨ ਤੇ ਬਈ ਸਾਰੀਆਂ ਦਾ।
ਫੋਨ ਤੇ, ਫੋਨ ਤੇ ਤੋਰ ਦੋ ਭਰਾ ਲੈ। ਬਾਈ ਕਹਿੰਦਾ ਫੋਨ ਤੇ ਹੀ ਕਰਾਂਗੇ ਭਰਾ, ਮੈਂ ਪੁੱਛਣ ਦਾ ਆਪਣਾ ਫਰਜ਼ ਬਣਦਾ, ਠੀਕ ਹੈ ਨਾ। ਬਾਈ ਕਹਿੰਦਾ ਕੋਈ ਵੇਚਣ ਵਾਲਾ ਵੀ ਗਾਹਾਂ ਲੈ ਜਾਂਦਾ, ਕਹਿੰਦਾ ਮੁੜ ਕੇ ਫਿਰ ਦਿੱਕਤ ਆਉਂਦੀ ਹੈ ਹਨਾ, ਸਾਰਾ ਕੁਝ ਹੀ ਦੇਖਣਾ ਪੈਂਦਾ ਜੀ। ਲਓ ਜੀ, ਲਓ ਜੀ, ਚੈੱਕ ਕਰ ਸਕਦੇ।
ਵੱਛੀਆਂ ਸਾਰੀਆਂ ਚੰਗੀਆਂ ਆਪਣੀਆਂ, ਵੱਛੀਆਂ ਨਹੀਂ ਮਾੜੀਆਂ।
ਠੀਕ ਹੈ ਜੀ, ਠੀਕ ਹੈ ਜੀ।
ਆ ਜਾ ਆ ਜਾ।
ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ, ਠੀਕ ਹੈ ਜੀ। ਲਓ ਜੀ, ਹਾਂਜੀ ਬਾਈ, ਇਹ ਗਾਹਾਂ ਲਈ ਆਰ ਸਰ ਦੱਸੋ ਜਾਣਕਾਰੀ, ਕਿੰਨੇ ਟਾਈਮ ਦਾ ਬੱਚਾ?
ਇਹ ਵੀ ਬਈ ਉਨੀ ਉਮਰ ਦੀ ਹੈ, ਇਹ ਤਿੰਨੇ ਇੱਕ ਘਰੋਂ ਹੀ ਲਈਆਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਫੇਸ ਮਾੜਾ ਦੇਖ ਸਕਦੇ ਭਰਾ ਇਹਦਾ, ਇਧਰ ਨੂੰ ਕਰ ਦੋ ਮਾੜਾ ਜਿਹਾ। ਲਓ ਜੀ, ਬਹੁਤ ਸੋਹਣਾ ਕੰਨ ਕੁੰਨ, ਠੀਕ ਹੈ ਜੀ। ਤੇ ਮਾੜਾ ਬਸ ਮੂਹਰੇ ਫੜ ਹੀ ਲਓ, ਮੈਂ ਇਧਰ ਥਣ ਦਿਖਾਣਾ ਕਹਿੰਦਾ। ਲਓ ਜੀ, ਚੈੱਕ ਕਰ, ਗੁਲਾਬੀ ਥਣ ਲੱਗਿਆ ਭਰਾ ਨੂੰ, ਐਰ ਸੈਰ ਹੈਗੀ ਆ। ਲਓ ਜੀ, ਤੋਰ ਦੋ ਭਰਾ ਨੂੰ ਵੀ। ਚੈੱਕ ਕਰ ਸਕਦੇ ਭਰਾ, ਥੋੜੀਆਂ ਬੱਚੇ ਡਰਦੇ ਆ।
ਨਾ
ਲਓ ਜੀ,
ਬਸ
ਲਓ ਜੀ, ਮੋੜ ਲਓ ਜੀ, ਮੋੜ ਲਓ, ਮੋੜ ਲਓ। ਲਓ ਜੀ,
ਬਸ।
ਬੰਦ ਜੀ, ਬੰਦ। ਲਓ ਭਰਾ, ਚਾਰੇ ਬੱਸੀਆਂ, ਚਾਰੇ ਟੌਪ ਦੀਆਂ, ਠੀਕ ਹੈ ਨਾ ਬਾਈ ਜੀ। ਚਾਰੇ ਲੈ ਕੇ ਜਾਣੀ ਕਿਸੇ ਨੇ, ਮਾਨ ਤਾਂ ਫੁੱਲ ਕਰ ਦੋਗੇ?
ਹਾਂ, ਫੁੱਲ ਮਾਨ ਤਾਨ ਕਰ ਦਿਆਂਗੇ ਬਾਈ, ਉਹ ਜੀ ਨਹੀਂ ਗੱਲ ਕੋਈ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਠੀਕ ਹੈ ਜੀ,
ਆਪਣੇ ਕਈ ਵਾਰੀ ਕੋਈ ਵੇਚਣ ਵਾਲਾ ਆ ਜਾਂਦਾ, ਲੈ ਜਾਂਦਾ ਭਰਾ।
ਠੀਕ ਹੈ ਜੀ, ਠੀਕ, ਠੀਕ ਹੈ ਜੀ।
ਹਾਂ, ਵੱਛੀਆਂ ਚੰਗੀਆਂ।
ਲਓ ਭਰਾ, ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। ਓਕੇ ਤੇ ਬਾਏ।